ਪਹਿਲਾਂ ਪਰਾਂ ਹੋ ਦੋਨੇ।
ਇੱਕ ਨੂੰ ਵੱਡੇ ਚ ਪਾ ਦੋ, ਇੱਕ ਨੂੰ ਛੋਟੇ ਚ ਪਾ ਦੋ।
ਯਾਰ, ਇਹ ਦੋਨੇ ਇੱਕ ਦੂਜੇ ਨੂੰ ਮਾਰਦੀਆਂ। ਚੱਲ ਪਰਾਂ ਤੇ ਹੋ, ਪਰਾਂ ਹੋ।
ਉਹ ਦੇਖਦਾ ਵੱਡਾ ਕਿ ਮੈਨੂੰ ਉਹਨੂੰ ਨਾ ਮਿਲ ਜੇ ਪਹਿਲਾਂ। ਇਹ ਤੂੰ ਰੁਕ ਰੁਕ।
ਇੱਥੇ ਲੈ ਲਾ ਮਾਣਾ, ਤੂੰ ਇੱਥੇ ਲੈ ਲਾ। ਲੜ ਹਟੀਆਂ ਅੱਗੇ ਉਹਨੇ ਵੱਡੇ ਨੇ ਬਿੱਲੇ ਨੇ ਇਹਦੇ ਮੂੰਹ ਤੇ ਚਪੇੜ ਮਾਰੀ ਛੋਟੀ ਦੇ। ਚੱਲ ਮੈਂ ਲਾ ਲਾਂ ਝਾੜੂ ਇਹਨੂੰ। ਆਹ ਤੇ ਬਿਲਕੁਲ ਨਹੀਂ ਡਰਦਾ, ਇਹ ਤੇ ਆ ਕੇ ਮੰਜੇ ਦੇ ਥੱਲੇ ਬਹਿ ਜਾਂਦਾ। ਆਹ ਆਹ ਵਾਲਾ ਜਿਹੜਾ ਬੁੱਢਾ ਹੋਇਆ ਆ। ਸ਼ੁਕਰ ਆਂਟੀ ਦੁੱਧ ਨਹੀਂ ਲੈਣ ਆਈ ਇਹਨਾਂ ਦੇ ਕਰਮਾਂ। ਦੇਖੀ, ਆਹ ਦੋਨੇ ਜੋੜਾ ਇੱਥੇ ਇਹਦੇ ਵਿੱਚ ਰਹੂਗੇ। ਉਹ ਚਿੜਾ ਬੈਠਾ, ਇੱਕ ਉਹ ਬੈਠਾ ਨਾ, ਇੱਥੇ ਰਹੂਗੇ। ਦੇਖੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ। ਥੋੜੇ ਅਸੀਂ ਸ਼ਕਲਾਂ ਸ਼ੁਕਲਾਂ ਉੱਦਾਂ ਦੀਆਂ ਹੋਈਆਂ ਕਿਉਂਕਿ ਅਸੀਂ ਅਜੇ ਬਾਥ ਨਹੀਂ ਲਈ, ਸਾਰੇ ਘਰ ਦੇ ਕੰਮ ਜਿਹੜੇ ਉਹ ਨਿਬੇੜ ਕੇ ਹਟੇ ਆ। 10 ਵੱਜ ਚੱਲੇ ਹਨਾ?
ਹਾਂਜੀ।
10 ਵੱਜ ਚੱਲੇ ਆ। ਤੇ ਨਾ ਸਾਡਾ ਨਾਲ ਦਾ ਪਲਾਟ ਆ, ਮੀਂਹ ਜ਼ਿਆਦਾ ਪੈਂਦਾ ਰਿਹਾ, ਅਸੀਂ ਪਲਾਟ ਵੱਲ ਗਏ ਨਹੀਂ ਤੇ ਉੱਥੇ ਨਿੰਬੂ ਬਹੁਤ ਲੱਗੇ ਹੋਏ ਆ। ਮਤਲਬ ਕਿ ਮੈਂ ਕੋਠਾ ਅੱਜ ਸਾਫ਼ ਕਰਕੇ ਆਈ, ਬੁਰਾ ਹਾਲ ਹੋ ਗਿਆ ਮੇਰਾ। ਤੇ ਉੱਪਰ ਮੈਂ ਛੱਤ ਸਾਰੀ ਜਿਹੜੀ ਉਹ ਸਾਫ਼ ਕਰਕੇ ਆਈ ਤੇ ਉਹ ਛੱਤ ਥਾਣੀ ਮੈਂ ਦੇਖਿਆ ਸੀ ਤੇ ਉਹ ਮਨੀ ਨਿੰਬੂ ਥੱਲੇ ਕਿੰਨੇ ਡਿੱਗੇ ਹੋਏ ਆ। ਮਨੀ ਨੂੰ ਕਿਹਾ, ਮੈਂ ਕਿਹਾ ਚੱਲ ਜਾ ਕੇ ਆਈਏ ਤੇ ਜਿੰਨੇ ਕੁ ਸਹੀ ਹੋਏ ਤਾਂ ਲੈ ਆਵਾਂਗੇ। ਚੱਲ ਲਿਫਾਫੇ ਲੈ ਲਏ ਤਾਂ ਨਾਲ। ਚਲੀਏ?
ਹਾਂਜੀ।
ਮਨੀ ਬੂਟ ਪਾ ਲਾ ਉਹ ਸੱਪ ਕਰਕੇ।
ਓਕੇ।
ਦੇਖੋ ਇਹਦਾ ਵੀ ਕੀ ਬਣਿਆ। ਇਹ ਗੰਗਾ ਮੰਗੋ ਵੱਲੋਂ ਆਇਆ। ਹੱਥ ਦਿਖਾ ਦੇ ਆਪਣਾ। ਦੇਖ ਲਓ, ਇਸ ਮੁੰਡੇ ਨੇ ਢੀਠ ਨੇ ਆਖੇ ਵੀ ਨਹੀਂ ਲੱਗਣ ਦਿਆ। ਇਹਨੂੰ ਮੈਂ ਕਹਿਣ ਡਈ ਆਪਾਂ ਐਕਸਰਾ ਕਰਾ ਲਿਆਈਏ।
ਦਾਦਾ ਹੀ ਕਹਿੰਦਾ ਆ ਉਹ ਕੋਟ ਚ ਹੀ ਆ।
ਹਾਂ ਤੇ ਤਾਂ ਇਦਾਂ ਦੁਖਦਾ ਹੀ ਆ।
ਸੋਜ ਪਈ ਆ, ਹੱਡੀ ਨਹੀਂ ਟੁੱਟੀ। ਹੱਡੀ ਟੁੱਟੀ ਹੁੰਦੀ।
ਦੁਰ ਫਿੱਟੇ ਮੂੰਹ ਤੇਰਾ, ਹੱਡੀ ਨਹੀਂ ਟੁੱਟੀ।
ਆ ਹਿੱਲਣੀ ਨਹੀਂ ਸੀ ਉਂਗਲੀ ਫੇਰ ਇਦਾਂ ਵੀ।
ਹਾਂ, ਚੱਲ ਬੂਟ ਪਾ ਲਾ, ਮਾੜੇ ਜਿਹੇ ਝਾੜ ਲਾ, ਹੋਰ ਨਾ ਹਿੱਚ ਵੀ ਕੁਛ ਹੋਵੇ। ਬੂਟ ਬਾਟ ਵੀ ਝਾੜ ਕੇ। ਬਸ ਸਾਡੇ ਨਾ ਇੱਥੇ ਕਿੰਨੇ ਦਿਨ ਹੋ ਗਏ ਗਲੀ ਦੇ ਵਿੱਚ ਸੱਪ ਤਿੰਨ ਵਾਰੀ ਦੇਖ ਲਿਆ ਸੱਪ ਤੁਰਿਆ ਫਿਰਦਾ। ਸੱਪ ਹੈ ਵੀ ਛੋਟਾ ਜਿਹਾ ਨਹੀਂਗਾ, 6 ਫੁੱਟ ਹੋਣਾ ਕਮ ਸੇ ਕਮ, ਹਨਾ ਮਨੀ? ਮੇਰੇ ਕੋਲ ਵੀਡੀਓ ਵੀ ਆ ਉਹਦੀ ਸੱਪ ਦੀ, ਗਲੀ ਦੀ, ਗਲੀ ਵਿੱਚ ਤੁਰ ਰੇਂਗਦੇ ਦੀ। ਉਹ ਵੀਡੀਓ ਵੀ ਮੈਂ ਇਹਦੇ ਵਿੱਚ ਲਾਉਂਗੀ ਵਲੌਗ 'ਚ, ਦੇਖਿਓ। ਐਡਾ ਵੱਡਾ ਸੱਪ ਨਿਕਲਦਾ। ਉਹ ਕਦੋਂ ਆ ਸੱਪ? ਤਕਰੀਬਨ ਸਿਖਰ ਦੁਪਹਿਰੇ, ਹਨਾ ਮਨੀ? ਜਦੋਂ ਕੋਈ ਨਹੀਂ ਹੁੰਦਾ ਗਲੀ 'ਚ, ਸਿਖਰ ਦੁਪਹਿਰਾ ਜਿਹਾ ਹੁੰਦਾ ਨਾ, ਉਦੋਂ ਨਿਕਲਦਾ ਸੱਪ। ਨਿਆਣਿਆਂ ਨਿਊਣਿਆਂ ਨਿੱਕਿਆਂ ਦਾ ਬੜਾ ਡਰ ਲੱਗਦਾ। ਤੇ ਉਹ ਸਾਡਾ ਪਲਾਟ ਜਿਹੜਾ, ਉਹਦੇ ਵਿੱਚ ਵੀ ਮੀਂਹ ਕਰਕੇ ਘਾਹ ਬਹੁਤ ਜ਼ਿਆਦਾ ਹੋ ਗਿਆ, ਕਿੱਡਾ ਕਿੱਡਾ ਘਾਹ ਹੋ ਗਿਆ। ਫਿਰ ਤਾਂ ਕਰਕੇ ਅਸੀਂ ਇੱਕ ਸੱਪ ਦਾ ਡਰ ਜਿਹਾ, ਉਹ ਵੜਦਾ ਇਦਾਂ ਹੀ ਆ ਖਾਲੀ ਪਲਾਟ। ਯਾਰ ਤੂੰ ਕੋ ਤਾਂ ਡੰਡਾ ਡੁੰਡਾ ਹੋਣਾ, ਮੇਰੇ ਤੋਂ ਕਿਹੜੇ ਬੂਟ ਆ?
ਮਨੀ, ਮੇਰਾ ਨਹੀਂ ਕੁਛ ਹੁੰਦਾ।
ਤੁਸੀਂ ਨਹੀਂ ਜਾਣਾ ਉੱਧਰ।
ਅੱਛਾ, ਤੂੰ ਮੂਹਰੇ ਹੋ ਜੀਂ। ਤੇ ਉਹ ਤਾਂ ਕਰਕੇ ਡਰ ਜਿਹਾ ਲੱਗਦਾ ਵੀ ਪਲਾਟਾਂ ਪਲੂਟਾਂ 'ਚ ਹੀ ਵੜਦਾ, ਕਿਤੇ ਸਾਡੇ ਪਲਾਟ 'ਚ ਨਾ ਵੜਿਆ ਹੋਵੇ, ਹੋਰ ਨਾ ਸਾਨੂੰ ਹੀ ਦਰਸ਼ਨ ਦੇ ਦੇਵੇ। ਸਹੀ ਕਿ ਨਹੀਂ ਮਨੀ? ਮਨੀ ਦਾ ਤੇ ਅੱਗੇ ਵਿਚਾਰੇ ਦਾ ਮਸੀਂ ਬਚਾਅ ਹੋਇਆ। ਮਨੀ ਤਾਂ ਅੱਗੇ ਹੀ ਉੱਦਣ ਮਨੀ ਦੀਆਂ ਲੱਤਾਂ ਮੰਮਾ ਕਹਿੰਦਾ ਮੇਰੀਆਂ ਹੋਰ ਤਰ੍ਹਾਂ ਹੋ ਗਈਆਂ, ਹਨਾ? ਸਹੀ ਕਿ ਨਹੀਂ? ਕਿੰਨਾ ਚਿਰ ਕਹਿੰਦਾ ਮੰਮਾ ਮੈਨੂੰ ਹੋਰ ਹੀ ਤਰ੍ਹਾਂ ਦੀ ਗੰਦੀ ਜਿਹੀ ਫੀਲਿੰਗ ਜਿਹਨੂੰ ਕਹੋ ਆਉਂਦੀ ਰਹੀ।
ਕਿੱਦਣ?
ਜਿੱਦਣ ਤਾਰਾਂ ਡਿੱਗੀਆਂ।
ਹਾਂ, ਬਿਜਲੀ ਚੱਲਦੀ ਪਈ ਸੀ।
ਉਹੀ ਬਿਜਲੀ ਵੀ ਚੱਲਦੀ ਪਈ ਸੀ। ਉਹੀ ਆ ਪ੍ਰੀਤ ਵੀਡੀਓ ਵਲੌਗਸ ਵਾਲੇ ਆ ਸਿਸਟਰ, ਉਹਦਾ ਵੀ ਮੈਸੇਜ। ਮੈਂ ਨਹੀਂ ਆਹ ਖੋਲ, ਮੈਂ ਨਹੀਂ ਜਾਣਾ ਇੱਧਰ ਗੰਦਗੀ ਥਾਣੀ, ਉਹ ਗਲੀ ਵੀ ਨਹੀਂ ਸਾਫ਼ ਕਰਦੇ।
ਗੱਡੀ ਆ, ਗੱਡੀ ਵੀ ਪਿੱਛੇ।
ਕੋਈ ਮਾੜੀ ਜਿਹੀ ਗਾਂਹ ਕਰ ਲੈ ਗੱਡੀ। ਚੱਲ ਫਿਰ ਤੂੰ ਖੋਲ, ਮੈਂ ਭੱਜ ਕੇ ਆਊਂ ਇੱਕਦਮ। ਕੀ ਆ, ਇੰਨੀ ਗੰਦੀ ਗਲੀ ਆ। ਕੁਛ ਨਹੀਂ ਗਾ ਰਿੰਡ ਵੀ।
ਬਿੱਟੂ ਕਾਹਤੋਂ ਬੂਟ ਪਵਾ?
ਓ ਯਾਰ, ਆਹ ਕਿੱਡੇ ਕਿੱਡੇ ਨਿੰਬੂ ਲੱਗੇ ਓਏ। ਉਹ ਕੋਈ ਸੱਪ ਸੁੱਪ ਨਹੀਂ ਆਉਂਦਾ।
ਬੂਟ ਆ ਪਾਉਣ ਨਹੀਂ ਦੇ।
ਮੈਂ ਨਹੀਂ, ਮੇਰੇ ਕੋਲ ਬੂਟ ਤਾਂ ਹੈਗੇ ਪਰ ਮੈਂ ਨਹੀਂ ਪਾ। ਕਿੱਡਾ ਕਿੱਡਾ ਘਾਹ ਹੋ ਗਿਆ। ਆਹ ਜਿਹੜਾ ਨਾ ਛੁਰਾ ਹੁੰਦਾ ਮਨੀ, ਬੁੜੀਆਂ ਇਹਨੂੰ ਉਹ 'ਚ ਪਾਉਂਦੀਆਂ ਸਾਗ ਵਿੱਚ।
ਇਹ ਤਾਂ ਉਹ ਹੋਏ ਭੱਖੜੇ।
ਭੱਖੜਾ ਨਹੀਂ, ਛੁਰਾ ਆ ਇਹ, ਇਹਨੂੰ ਛੁਰਾ ਕਹਿ ਦਿੰਦੇ। ਤੇ ਤਾਂ ਕਿੰਨੇ ਨਿੰਬੂ ਪੱਕ ਪੱਕ ਥੱਲੇ ਡਿੱਗ ਗਏ ਭਰਾਵਾ, ਸੁੱਤੇ ਪਏ ਸੀ ਆਪ। ਉਹ ਕਿੱਡਾ ਕੱਦੂ ਇਹਨਾਂ ਦਾ ਇੱਧਰ ਆ ਗਿਆ ਮਨੀ, ਦੇਖੀਂ, ਦੇਖੀਂ ਮਨੀ, ਕਿੱਡਾ ਵੱਡਾ ਕੱਦੂ ਹਨਾ? ਉਹ ਦੇਖਿਓ ਕਿੱਡਾ ਕੱਦੂ।
ਆਹੋ, ਨਿੰਬੂ ਤਾਂ ਉੱਚੇ ਹੀ ਬਹੁਤ।
ਨਿੰਬੂ ਹੈ ਦੇਖ ਕਿੰਨੇ ਮਨੀ, ਲਾਹੁਣੇ ਆ ਸਾਰੇ, ਬਸ ਧੁੱਪ ਬਹੁਤ ਹੋ ਜਾਣੀ।
ਕਿੱਦਾਂ ਲਾਈਏ, ਉੱਚੇ ਹੀ ਬਹੁਤ।
ਮੈਂ ਲਾਹੁਨੀ ਆ, ਲੈ ਫੜ। ਹਰ ਇੱਕ ਚੀਜ਼ ਨੂੰ ਉਹ ਕਰ ਦਿਆ ਕਰੋ, ਗਿਵ ਅਪ। ਐਡੇ ਐਡੇ ਨਿੰਬੂ ਆ ਜੀ। ਆਪਣਾ ਅਮਰੂਦ ਵੀ ਭਰਿਆ ਪਿਆ ਸੀ ਅਮਰੂਦਾਂ ਨਾਲ ਉਦੋਂ। ਆਹ ਨਿੰਬੂ ਦੇਖੋ ਕਿੱਡੇ ਵੱਡੇ ਐਨ ਸਹੀ ਆ। ਆ ਜਿਹੜੇ ਇਦਾਂ ਦੇ ਆ ਨਾ ਥੋੜੇ ਗਲੇ, ਇਹ ਦੁਬਾਰਾ ਉੱਗ ਜਾਣੇ। ਆਹ ਦੇਖ, ਆਹ ਵੀ ਸਹੀ ਆ ਐਨ। ਇੱਥੇ ਕਿਹੜਾ ਕੋਈ ਸਾਫ਼
ਜੋ ਹੋਊਗਾ ਵਿੱਚ ਹੀ ਹੋਊਗਾ।
ਮੀਨਜ਼ ਜਿਹੜੇ ਜ਼ਿਆਦਾ ਖਰਾਬ ਆ ਉਹ ਆਪਾਂ ਚੱਕਣੇ ਹੀ ਨਹੀਂ। ਉੱਤੋਂ ਡਿੱਗੇ ਆ ਪੱਕ ਕੇ, ਹੁਣ ਇਹ ਵੇਸਟ ਥੋੜੀ ਕਰਨੇ ਆ। ਜਿਹੜੇ ਖਰਾਬ ਆ, ਖਰਾਬ ਆ, ਉਹ ਹੁਣ ਮੈਂ ਘਰੇ ਥੋੜੀ ਲੈ ਕੇ ਜਾਣੇ। ਡੰਡਾ ਵੀ ਨਹੀਂ ਲੈ ਕੇ ਆਏ ਆਪਾਂ। ਬਾਪੂ ਤੇ ਅੱਗੇ ਰੌਲਾ ਪਾਉਂਦਾ ਸੀ, ਕਹਿੰਦੇ ਤੁਸੀਂ ਨਿਆਣੇ ਉੱਧਰ ਗਏ ਨਹੀਂ ਤੇ ਉੱਧਰ ਨਿੰਬੂ ਲੱਗੇ ਹੋਣੇ।
ਆਹ ਨਿੱਕਾ ਜਿਹਾ ਆਲ੍ਹਣਾ।
ਆਹ ਹਮਿੰਗ ਬਰਡ ਦਾ ਹੁੰਦਾ, ਦੇਖ ਕਿੰਨਾ ਨਿੱਕਾ ਜਿਹਾ ਨਾ। ਹਮਿੰਗ ਬਰਡ ਦਾ ਹੁੰਦਾ ਐਡਾ ਕੁ।
ਹਾਂ, ਤੁਹਾਡੇ ਸਿਰ ਤੇ ਸੀ ਨਿੰਬੂ, ਪੱਟ ਤੋੜ ਲੈਂਦੇ।
ਗਲਿਆ ਪਿਆ ਵੀ ਗਲਿਆ, ਆਹ ਨਹੀਂ ਗਲਿਆ। ਜਿਹੜੇ ਨਹੀਂ ਗਲੇ ਮੈਂ ਉਹੀ ਚੱਕਣੇ। ਇਹਨਾਂ ਦਾ ਅਚਾਰ ਪੈ ਜਾਣਾ ਬਹੁਤ ਵਧੀਆ। ਐਂ ਪਤਾ ਕਿੰਨੇ
ਹਾਂ, ਸਿਰ ਤੇ ਆ ਤੁਹਾਡੇ।
ਤੋੜ ਲਾਂ ਇਹੋ?
ਤੋੜ ਲਓ।
ਨਾ, ਇੱਕ ਹਰੇ ਹੀ ਤੋੜ ਲਈਏ ਯਾਰ, ਘੋੜੀ ਲੈ ਆਉਣੀ ਸੀ ਆਪਣੇ ਵਾਲੀ, ਹਨਾ?
ਜਿੱਡੇ ਜਿੱਡੇ ਕੰਡੇ ਨਾ।
ਤੂੰ ਥੋੜੀ ਤੋੜਨੇ, ਤੋੜਨੇ ਤਾਂ ਮੈਂ ਹੀ ਸੀ।
ਕਿੱਡੇ ਕਿੱਡੇ ਆ।
ਮੈਂ ਚੀਜ਼ ਜਿਹੜੀ ਲੱਗੀ ਹੁੰਦੀ ਨਾ ਘਰੇ, ਘਰ ਦੀ ਚੀਜ਼, ਉਹਦੀ ਕਦਰ ਕਰ ਲਿਆ ਕਰੋ।
ਮੇਰੀ ਮਾਂ।
ਵਾਹਿਗੁਰੂ ਕੀ, ਘਰ ਦੀ ਚੀਜ਼ ਦੀ ਕਦਰ ਕਰ ਲਿਆ ਕਰੋ, ਬਾਹਰੋਂ ਉੱਥੋਂ ਇੰਨੀ ਮਹਿੰਗੀ ਲੈਣ ਜਾਣਾ।
ਚੱਲ ਲਿਆ ਕੇ ਦੇ ਘੋੜੀ, ਲਿਆ ਦੇ। ਇਹ ਗੰਦੀ ਲਾਉਣੇ, ਮੈਂ ਤਾਂ ਥੱਪੜ।
ਉਹ ਕੁਰਸੀ ਹੈਗੀ। ਇਹਦਾ ਦਿੰਨਾ ਤੁਹਾਨੂੰ।
ਯਾਰ, ਉੱਥੇ ਸੱਪ ਸੁੱਪ ਨਾ ਹੋਵੇ।
ਹਾਂ, ਆਪ ਚੱਪਲਾਂ ਨਹੀਂ ਪਾਈਆਂ, ਮੇਰੇ ਬੂਟ ਪਵਾ ਤੇ, ਤੇ ਹੁਣ ਕਹਿੰਦੇ ਸੱਪ ਨਾ ਹੋਵੇ।
ਮੇਰਾ ਕੁਰਸੀ ਤੇ, ਮੈਂ ਕਿਹੜਾ ਬਹੁਤ 6 ਫੁੱਟ ਲੰਬੀ ਵੀ ਕੁਰਸੀ ਤੇ ਚੜ੍ਹ ਕੇ ਮੇਰਾ ਹੱਥ ਪਹੁੰਚ ਜਾਣਾ।
ਪਹੁੰਚ ਜਾਣਾ।
ਆਹ ਨਿੰਬੂ ਜੀ ਦੇਖੋ, ਐਨ ਸਹੀ ਆ ਇਹ ਵਾਲੇ। ਹਜੇ ਕਿੰਨੇ ਲੱਗੇ ਹੋਏ ਇਦਾਂ ਦੇ। ਆਹ ਕੱਦੂ ਇਹਨਾਂ ਦਾ ਇੱਧਰ ਆ ਗਿਆ। ਨਹੀਂ, ਕੱਦੂ ਇਹਨਾਂ ਦਾ ਇੱਧਰ ਆ ਗਿਆ। ਤੂੰ ਤੋੜੂੰਗਾ ਮੈਂ?
ਤੁਹਾਡਾ ਜ਼ਿਆਦਾ ਪੋਲਾ ਆ ਮਾਸ ਮੇਰੇ ਨਾਲੋਂ, ਆਹ ਫੜੋ।
ਓ ਰੁਕ ਜਾਓ। ਚਲੋ ਜੀ, ਹੁਣ ਸਾਰੇ ਤੋੜ ਕੇ ਫੇਰ ਵੀਡੀਓ ਬਣਾਉਣਾ। ਚੱਲ ਚੱਲੀਏ। ਉਹ ਦੇਖੀਂ, ਆਪਣੇ ਉਹ ਵੇਲਾਂ ਦੇਖੀਂ, ਇਹਨਾਂ ਦੇ ਜਿੱਦਾਂ ਸਜਾਵਟ ਨਹੀਂ ਕੀਤੀ ਹੁੰਦੀ ਕੰਧਾਂ ਤੇ, ਕਿੱਦਾਂ ਚੜ੍ਹੀਆਂ ਹੋਈਆਂ। ਦੇਖ, ਉਧਰ ਦੇਖ, ਉਹਦੇ ਸੀਨਰੀ ਨਹੀਂ ਜਿੱਦਾਂ ਬਣ ਗਈ ਹੁੰਦੀ। ਦੇਖਿਓ ਜੀ, ਕਿੰਨੇ ਕੀੜੇ ਮਕੌੜੇ ਆ। ਅਮਰੂਦ ਵੀ ਮੈਨੂੰ ਲੱਗਦਾ ਪੱਕ ਪੱਕ ਕੇ ਡਿੱਗ ਗਏ। ਤੇ ਸਾਨੂੰ ਕਦਰ ਹੀ ਨਹੀਂ ਕੋਈ ਘਰ ਦੀ ਚੀਜ਼ ਦੀ। ਤਾਂ ਹੀ ਬਾਪੂ ਰੌਲਾ ਪਾਉਂਦੇ ਸੀ, ਕੋਈ ਪਲਾਂਟ ਚੱਕਿਆ ਉਧਰ। ਉਹ ਕੱਦੂ ਮੇਰਾ ਜੀ ਕਰਦਾ ਤੋੜ ਕੇ ਗੰਗਾ ਨੂੰ ਕੱਟ ਕੇ ਦੇ ਦਾਂਗੇ, ਮੰਗੋ ਨੂੰ, ਉਹਦੇ ਮੂੰਹ ਦਾ ਸਵਾਦ ਚੇਂਜ ਹੋ ਜਾਊਗਾ। ਉਹ ਕਿੱਡੇ ਵੱਡੇ ਕੱਦੂ ਇਹਨਾਂ ਦੇ ਸਾਡੇ ਵੱਲ ਡਿੱਗੇ, ਦੇਖ ਓਏ।
ਤੇ ਦੇਖੇ ਹੀ ਨਹੀਂ ਤੁਸੀਂ, ਪੰਜ ਛੇ ਡਿੱਗੇ ਹੋਏ ਆ।
ਆਹੋ, ਕੇਸ ਕਰ ਇਹਨਾਂ ਤੇ। ਸਾਡੇ ਕੱਦੂ ਸਾਡੇ ਆ ਗਏ। ਕਰੇਲੇ ਵੀ ਇੱਥੇ ਬਹੁਤ ਵੱਡੇ ਵੱਡੇ ਆ, ਹਨਾ?
ਹਾਂਜੀ, ਕਿੱਥੋਂ ਕਿੱਥੋਂ ਡੇਕਾਂ ਨਿਕਲੀਆਂ ਹੋਈਆਂ।
ਆਹ ਦੇਖਿਓ ਜੀ, ਆਹ ਪਰਵਲ ਆ, ਆਹ ਪਰਵਲ ਆ ਜਿਹੜੇ ਇਹ ਵਾਲੇ ਆ, ਆਹ ਵਾਲੇ, ਆਹ ਪਰਵਲ ਲੱਗੇ ਹੋਏ। ਮੈਂ ਕਹਿੰਦੀ ਹੁੰਦੀ ਇਹਨਾਂ ਨੂੰ ਤੋੜ ਕੇ ਬਣਾਈਏ ਤਾਂ ਸਾਡਾ ਟੱਬਰ ਜਿਹੜਾ ਕਹੂਗਾ, ਨਹੀਂ ਇਹ ਜੰਗਲੀ ਆ। ਜਦ ਕਿ ਜੰਗਲੀ ਜੁੰਗਲੀ ਕੋਈ ਨਹੀਂ ਗੇ ਇਹੋ। ਤੁਸੀਂ ਨਾ ਖਾਇਓ, ਕਿਸੇ ਦਿਨ ਮੈਂ ਤੋੜ ਕੇ ਆਪਦੇ ਲਈ ਬਣਾਊਂ, ਦੇਖੀਂ।
ਬਾਅਦ ਤੇ ਜੇ ਕੋਈ ਪ੍ਰੋਬਲਮ ਹੋਈ ਨਾ ਫਿਰ
ਕੋਈ ਪ੍ਰੋਬਲਮ ਨਹੀਂ ਹੁੰਦੀ। ਹੈਂ?
ਫਿਰ ਮੈਂ ਵਲੌਗ ਪਾਊਂਗਾ।
ਬਹਿ ਜਾ ਚੁੱਪ ਕਰਕੇ। ਪੱਗੂ, ਪੱਗੂ ਦੇਖ ਕਿੰਨੇ ਨਿੰਬੂ ਲੈ ਕੇ ਆਏ ਅਸੀਂ ਤੋੜ ਕੇ। ਕਿੰਨੇ ਕਿੱਲੋ ਹੋਊਗੇ? ਆਹੋ, ਤੇ ਫੇਰ ਤੂੰ ਉਦਣ ਕਿੱਲੋ ਹੀ ਲੈ ਕੇ ਆਇਆ ਤੇ ਕਿੰਨੇ ਮਹਿੰਗੇ ਲੈ ਕੇ ਆਇਆ। ਕੂ ਮੋਟੋ, ਇਹ ਮੋਟੋ, ਮੋਟੋ। ਮੈਂ ਕਹਿੰਦਾ ਧੋ ਕੇ ਰੱਖਾਂ। ਦੇਖੋ ਨਿੰਬੂ ਹੈ ਵੀ ਕਿੱਡੇ ਵੱਡੇ ਵੱਡੇ ਆ। ਉਹ ਤਾਂ ਜਿਹੜੇ ਥੋੜੇ ਖਰਾਬ ਥੱਲੇ ਡਿੱਗੇ ਸੀ ਨਾ, ਉਹ ਗੰਗਾ ਮੰਗੋ ਨੂੰ ਪੈ ਸਕਦੇ ਸੀ, ਚੰਗੇ ਹੁੰਦੇ ਨਿੰਬੂ ਪਸ਼ੂਆਂ ਦੇ। ਰੋਜ਼ ਜ਼ਿਆਦੇ ਨਹੀਂ, ਇੱਕ ਇੱਕ ਰੋਜ਼ ਪਾ ਸਕਦੇ ਆ। ਜਿਹੜੇ ਸੁੱਕ ਜੂਗੇ ਫਿਰ ਦੇਖਦੇ ਇਹਦਾ ਕੀ ਬਣਾਉਂਦੇ ਆ, ਅਚਾਰ ਬਣਾਉਂਦੇ ਆ, ਹਨਾ? ਇਦਾਂ ਦੇ ਸੀ ਉਹਨਾਂ ਦੇ ਭਾਜੀ ਕੇ ਵੀ, ਹਨਾ? ਨਿੰਬੂ।
ਹਾਂਜੀ।
ਉਹ ਵਰਤਦੇ ਹੀ ਨਹੀਂ, ਦੇਖ ਲਾ ਨਾ, ਕੁਛ ਬਣਾਉਂਦੇ ਹੀ ਨਹੀਂ।
ਉਹ ਡੰਗਰਾਂ ਲਈ ਲਾਏ ਉਹਨਾਂ ਨੇ ਵੀ।
ਆਪਾਂ ਤਾਂ ਉਦਾਂ ਹੀ ਲਾਏ ਸੀ, ਆਪਾਂ ਕਿਹੜਾ ਸਪੈਸ਼ਲ ਲਾਏ ਸੀ ਨਾ, ਪਾਪਾ ਉਦਾਂ ਹੀ ਲੈ ਕੇ ਆਏ ਸੀ।
ਥੋੜੇ ਨਿੰਬੂ। ਇੰਨੇ ਨਿੰਬੂ ਲੱਗੇ ਜੀ, ਮੈਂ ਕੁਛ ਬਣਾਉਂਗੀ ਇਹਦਾ। ਚਲੋ ਜੀ, ਨਹਾ ਲਾ। ਨਜ਼ਾਰੇ ਲੈਂਦੇ ਨਿਆਣੇ ਅੱਜ, ਨਜ਼ਾਰੇ ਛੁੱਟੀ ਦੇ, ਹੈਂ। ਮੈਨੂੰ ਵੀ ਇੱਕ ਬੁਰਕੀ ਦੇ ਦੇ। ਅੱਜ ਮੁੰਡੇ ਨੂੰ ਆਲੂ ਵਾਲੇ ਪਰੌਂਠੇ ਮਿਲ ਗਏ ਛੁੱਟੀ ਵਾਲੇ ਦਿਨ। ਮੈਂ ਬਿਨਾਂ ਉੱਤੋਂ ਦਹੀਂ, ਮੈਨੂੰ ਦਹੀਂ ਤੋਂ ਬਿਨਾਂ, ਮੈਂ ਵੀ ਲੈ ਕੇ ਆਉਣੀ ਆਪਦੇ। ਅੱਜ ਮੇਰੀ ਵੇਟ ਨਹੀਂ ਕੀਤੀ ਕਿ ਮੰਮਾ ਨਹਾ ਲੂਗੇ, ਇਕੱਠੇ ਖਾਵਾਂਗੇ। ਹੂੰ ਹੂੰ ਹਾਂ।
ਕੁਛ ਕੱਪੜਾ ਦੇ।
ਨਹੀਂ।
ਉਹ ਦੇ ਦੋ।